ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique ਮੁਕਤਸਰ ਤੋਂ। ਲਓ ਜੀ, ਅੱਜ ਆਪਾਂ ਬਹੁਤ ਟਾਈਮ ਤੋਂ ਉਡੀਕ ਸੀਗੀ ਸਾਰਿਆਂ ਨੂੰ, ਅੱਜ ਆਪਾਂ ਲੈ ਕੇ ਆਏ ਹਾਂ ਟੂਲ ਫੁਲਕਾਰੀ ਦੇ ਵਿੱਚ ਦੁਪੱਟਾ suit, ਜਿਹਦੇ ਵਿੱਚ ਕਿ ਆਪਾਂ ਪਿਓਰ ਰੈੱਡ ਕਲਰ ਦੇ ਉੱਤੇ suit ਹੈ ਜਿਹੜਾ ਰੈਡੀ ਕੀਤਾ ਹੈਗਾ ਤੇ ਬਹੁਤ ਹੀ ਸੋਹਣੇ ਫੈਬਰਿਕ ਤੇ ਰੈਡੀ ਕੀਤਾ, ਪਤਲੇ ਤੇ ਨਹੀਂ ਹੈਗਾ ਵੀ ਲਾਈਨਿੰਗ ਦੀ ਲੋੜ ਪਵੇ, ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰਾ ਸਕਦੇ ਹੋ। ਤੇ ਘੇਰੇ ਦੇ ਉੱਤੇ ਬਹੁਤ ਸੋਹਣਾ ਬਾਰਡਰ ਬਣਦਾ, ਬਹੁਤ ਹੀ ਪਿਆਰਾ। ਕਢਾਈ ਦੀ ਸਫਾਈ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਾਰਡਰ ਬਣੂਗਾ। ਸਾਰੇ suit ਦੇ ਵਿੱਚ ਆਹ ਵਾਲੀ ਬੂਟੀ ਆਊਗੀ ਜੀ। ਤੇ ਜਿਹੜਾ ਇਹਦੇ ਨਾਲ ਦੁਪੱਟਾ ਰੈਡੀ ਹੁੰਦਾ, ਉਹਦੇ ਨਾਲ ਦੇਖੋ ਹੈਵੀ ਪੱਲਾ ਰਹੂਗਾ ਤੇ ਨਾਲ ਸਾਈਡ ਪੱਲੇ ਦੇ ਉੱਤੇ ਆਹ ਵਾਲੀ ਵੇਲ ਆਊਗੀ। ਤੇ ਦੁਪੱਟੇ ਦੇ ਸਾਰੇ ਫੋਰ ਸਾਈਡ ਹੈ ਜਿਹੜੀ ਫਿਨਿਸ਼ਿੰਗ ਹੋਈ ਹੋਈ ਆ ਤੇ ਸਾਰੇ ਦੁਪੱਟੇ ਦੇ ਵਿੱਚ ਆਹ ਵਾਲੀ ਬੂਟੀ ਆਊਗੀ। ਤੇ ਸਾਰੇ suit ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਆਈ ਆ ਤੇ ਬਹੁਤ ਹੀ ਕੋਸਟਲੀ, ਕਾਫੀ ਲੋਕ ਇਹਨੂੰ ਸੇਲ ਕਰ ਰਹੇ ਨੇ, ਬਟ ਆਪਾਂ ਤੁਹਾਡੇ ਲਈ ਇਹ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ। ਤਾਂ ਜਲਦੀ ਤੋਂ ਜਲਦੀ ਆਰਡਰ ਕਰੋ, ਸੋਹਣੇ ਸੋਹਣੇ ਕਲਰ, ਸੋਹਣੇ ਸੋਹਣੇ suit. Thank you.